You fibre ਤਿੰਨੇ ਚੀਜ਼ਾਂ ਅਵੇਲੇਬਲ ਨੇ। ਛਪੰਜਾ ਵੀ ਘੋੜਾ ਬੈਂਪਰ ਵੀ ਲੱਗਾ ਹੋਇਆ। ਤੇ ਜਿਹੜੇ ਇਹਦੇ ਟਾਇਰ ਨੇ ਅਗਲੇ, ਇਹ ਨਵੇਂ ਵਾਂਗੂ ਪਏ ਨੇ, ਬਿਲਕੁਲ ਨਵੇਂ ਹੀ ਪਏ ਨੇ। ਤੇ ਮਗਰਲੇ ਜਿਹੜੇ ਅੱਸੀ ਪਰਸੈਂਟ ਟਾਇਰ ਪਏ ਨੇ, ਦੇਖ ਲਓ। ਤੇ ਆਹ ਸਾਈਨ ਕਾਹਦਾ ਬਣਿਆ ਯਾਰ, ਇਹ ਪਹਿਲੀ ਵਾਰੀ। ਸਾਰਿਆਂ ਦਾ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਅੰਦਰ। Fatehabad Haryana Tractor Mandi ਦੇ ਅੰਦਰ ਖੜੇ ਹਾਂ ਜਿਹੜੀ, ਤੇ ਆਪਾਂ ਵਿਖਾਵਾਂਗੇ ਆ ਮਿਕਸ ਜੇ ਟਰੈਕਟਰ ਹੋਣਗੇ, ਮੰਨ ਲਓ ਸੋਨਾਲੀਕਾ ਵੀ ਹੋਏਗਾ, ਡਿਊਜ਼ ਫਾਰ ਵੀ ਹੋਏਗਾ, ਛੱਤੀ ਸੌ ਵੀ ਹੋਏਗਾ। ਤੇ ਇਹ ਮਿਕਸ ਜੀ ਵੀਡੀਓ, ਕਿਉਂਕਿ ਇੱਕ ਮਿਕਸ ਆਵੇਗੀ ਤੇ ਬਾਕੀ ਲਗਭਗ ਵੱਖਰੀਆਂ ਵੱਖਰੀਆਂ ਆਉਣ ਕਰਨਗੀਆਂ। ਬਵੰਜਾ ਦਸ ਆ ਗਿਆ, ਬਹੁਤ ਘੱਟ ਚੱਲੇ ਹੋਏ ਟਰੈਕਟਰ ਹੋਣਗੇ। ਪਹਿਲੀ ਗੱਲ ਬਾਈ ਮਾਡਲ, ਤੇਈ ਦੀ ਆਰ ਸੀ, ਠੀਕ ਹੈ ਜੀ। ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ, ਪੰਦਰਾਂ ਹਜ਼ਾਰ ਛੂਟ ਹੈ ਜੀ। A B C D gear ਹੈ ਤੇ ਬਾਕੀ ਹੋਰ ਵੀ ਮੌਕੇ ਤੇ ਡਿਸਕਾਊਂਟ ਹੈ ਜਿਹੜਾ ਹੋ ਜਾਏਗਾ ਟਰੈਕਟਰ ਦੇ ਅੰਦਰ, ਠੀਕ ਹੈ। ਟਾਇਰ ਬਿਲਕੁਲ ਨਵੇਂ ਨੇ, ਅਗਲੇ ਨਵੇਂ ਆ, ਮਗਰਲੇ ਅੱਸੀ ਨੱਬੇ ਪੈਸੇ ਪਏ ਆ ਜੀ, ਠੀਕ ਹੈ। ਤੇ ਕਨੋਪੀ ਵਗੈਰਾ ਇਹ ਕੰਪਨੀ ਦੀ ਹੁੰਦੀ ਹੈ, ਇਹ ਕੰਪਨੀ ਵੱਲੋਂ ਲੱਗ ਕੇ ਆਈ ਸੀ, ਯਾਨੀ ਕਿ ਇਹ ਉਦੋਂ ਹੀ ਚਾਰਜਿਸ ਪੈ ਜਾਂਦੇ ਬੰਦੇ ਨੂੰ ਉੱਥੇ ਹੀ, ਜੇ ਤੁਸੀਂ ਲਵਾਉਣਾ ਚਾਹੁੰਦੇ ਜੇ। ਸੱਤ ਸੌ ਪੰਤਾਲੀ ਪੰਜਾਹ ਐਚ ਪੀ ਦਾ ਪੂਰਾ ਟਰੈਕਟਰ ਹੈ, ਪੰਜਾਹ ਐਚ ਪੀ 'ਚ ਆਉਂਦਾ ਸੋਨਾਲੀਕਾ, ਉੱਨੀ ਮਾਡਲ, ਵੀਹ ਦੀ ਆਰ ਸੀ, ਚਾਰ ਲੱਖ ਨੱਬੇ ਹਜ਼ਾਰ ਰੁਪਇਆ ਜਿਹੜਾ ਡਿਮਾਂਡ ਹੈ। ਤੇ ਇਸ ਤੋਂ ਇਲਾਵਾ ਸਾਈਡ ਗੇਅਰ ਪੰਜਾਹ, ਆ ਵੇਖੋ ਆ ਲਿਖੀ ਪੰਜਾਹ ਕੈਟਾਗਰੀ ਦਾ ਟਰੈਕਟਰ ਹੈ, ਦੋ ਸੌ ਪੰਜ ਐਨ ਐਮ ਟਾਰਕ, ਉੱਨੀ ਸੌ R P M rated, high low ਵਾਲਾ ਟਰੈਕਟਰ ਹੈ, ਠੀਕ ਹੈ ਜੀ। ਤੇ ਕਨੋਪੀ ਇਹਨੂੰ ਵੀ ਲੱਗੀ, ਯੂ ਵੀ ਲੱਗੀ ਆ, ਤਾਂ ਇਹ ਫਾਇਦੇ ਹੋ ਜਾਂਦੇ ਨੇ ਕਈ ਵਾਰੀ। ਤੇ ਗੇਅਰ ਪ੍ਰੋ ਦੇ ਵਿੱਚ ਬਵੰਜਾ ਦਸ ਫੋਰ ਵੀਲ ਡਰਾਈਵ ਦੇ ਅੰਦਰ ਇਹ ਹੈਗਾ ਇੱਕੀ ਮਾਡਲ, ਅੱਠ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਜਿਹੜਾ ਡਿਸਕਾਊਂਟ ਆ ਮੌਕੇ ਤੇ ਹੋ ਜਾਏਗਾ। ਤੇ ਗੇਅਰ ਪ੍ਰੋ ਦੇ ਅੰਦਰ ਤੇ ਤਰਵੰਜਾ ਦਸ ਆ ਗਿਆ, ਇਹ ਆ ਗਿਆ ਜੀ ਕਾਲੇ ਢਿੱਡ ਵਾਲਾ ਕਹਿੰਦੇ, ਕਾਲੀ ਪੇਟੀ ਵਾਲਾ ਇੰਜਨ ਕਹਿੰਦੇ, ਦੋ ਹਜ਼ਾਰ ਦਸ ਤੇ ਦੋ ਹਜ਼ਾਰ ਛੱਬੀ ਤੱਕ ਦੀ ਪਾਸਿੰਗ ਆ, ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ। ਤੇ ਕਾਲੀ ਪੇਟੀ ਵਾਲਾ ਇੰਜਨ ਕਹਿੰਦੇ ਨੇ ਇਹਨੂੰ, ਸਾਈਡ ਗੇਅਰ, ਇਹ ਵੀ ਕਈ ਲੋਕਾਂ ਦੀ ਜਿਹੜਾ ਐਲ ਟੀ ਮਾਡਲ ਵੀ ਕਹਿੰਦੇ ਨੇ, ਪਸੰਦ ਹੈ ਟਰੈਕਟਰ ਬਹੁਤ ਜ਼ਿਆਦਾ ਲੋਕਾਂ ਦੀ। ਏ ਸੀ ਈ ਇਹ ਹੈਗਾ ਤੇਰਾਂ ਮਾਡਲ ਤੇ ਦੋ ਲੱਖ ਪਚਾਸੀ ਹਜ਼ਾਰ ਰੁਪਇਆ demand, Haryana number, simple steering, ਚਾਰ ਸੌ ਪੰਜਾਹ, ਠੀਕ ਹੈ, ਚਾਰ ਸੌ ਪੰਜਾਹ ਮਾਡਲ ਹੈ। ਫਾਰਮ ਟਰੈਕ ਚੈਂਪੀਅਨ ਆ ਗਿਆ ਪੈਂਤੀ, ਇਹ ਹੈਗਾ ਛੇ ਮਾਡਲ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ, ਦੇਖੋ ਚੈੱਕ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾਲ ਲੱਗਮੀ। ਨਿਊ ਹੋਲੈਂਡ ਆਲ ਰਾਊਂਡਰ ਛੱਤੀ ਸੌ ਦੋ ਵਾਲਾ ਪੰਜਾਹ ਐਚ ਪੀ ਦਾ ਟਰੈਕਟਰ ਹੈ। ਜੇ ਇਹਦੀ ਮੈਂ ਗੱਲ ਕਰਾਂ, ਇਹ ਹੈਗਾ ਵੀਹ ਮਾਡਲ, ਪੰਜ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ। ਇਹ ਸਾਰੇ ਟਰੈਕਟਰ ਇੱਕੋ ਦੁਕਾਨ ਦੇ ਨੇ, ਨੰਬਰ ਸਕਰੀਨ 'ਤੇ ਚੱਲਦਾ ਹੁੰਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਫਿਰ ਗੱਲ ਕਰਿਆ ਕਰੋ ਅਗਲੇ ਨਾਲ, ਪਹਿਲਾਂ ਵੀਡੀਓ ਦੇਖ ਲਿਆ ਕਰੋ, ਦੇਖ ਲਿਆ ਕਰੋ ਵੀ ਕੀ ਵੀਡੀਓ 'ਚ ਦੱਸਿਆ ਗਿਆ। ਸੱਤ ਸੌ ਪੰਜਾਹ ਸਤਾਰਾਂ ਮਾਡਲ, ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਡਿਮਾਂਡ, ਠੀਕ ਹੈ, ਚਾਰ ਲੱਖ ਪਚੱਤਰ ਹਜ਼ਾਰ। ਅਗਲੇ ਟਾਇਰ ਬਿਲਕੁਲ ਨਵੇਂ, ਮਗਰਲੇ ਵੀ ਨਵੇਂ ਨੇ। ਤੇ ਜੇ ਗੱਲ ਕਰਾਂ H D M heavy duty mileage master ਹੁੰਦਾ ਸੀ, ਇਹ ਉਹ ਮਾਡਲ ਹੈ। ਤੇ ਓਇਲ ਬ੍ਰੇਕ ਸਾਈਡ ਗੇਅਰ ਆਉਂਦਾ ਹੀ ਪਿਆ। ਨਿਊ ਹੋਲੈਂਡ ਛੱਤੀ ਤੀਹ ਪੰਜਾਹ ਐਚ ਪੀ ਦਾ ਟਰੈਕਟਰ, ਇਹ ਹੈਗਾ ਵੀਰੇ ਬਾਈ ਮਾਡਲ, ਸੱਤ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਬਿਲਕੁਲ, ਤੇ ਵੇਖੋ ਕੰਡੀਸ਼ਨ ਇੱਕ ਨੰਬਰ ਹੈ ਟਰੈਕਟਰ ਦੀ। ਹੁਣ ਤੁਹਾਨੂੰ ਛਪੰਜਾ ਵੀਹ ਵੀ ਵਿਖਾ ਦੇਣਾ, ਇਹਨਾਂ ਬਾਈਆਂ ਕੋਲੇ ਛਪੰਜਾ ਵੀਹ ਖੜਾ। ਤੇ ਆਹ ਫਾਰਮ ਟਰੈਕ ਇਹਨਾਂ ਦਾ ਮੈਨੂੰ ਲੱਗਦਾ, ਹਾਂ ਇਹਨਾਂ ਦਾ ਹੀ ਹੈ, ਫਾਰਮ ਟਰੈਕ ਵੀ ਵਿਖਾਉਣੇ ਆ। ਸੱਠ ਇਹ ਹੈਗਾ ਫਾਰਮ ਟਰੈਕ ਸੱਠ। ਜੇ ਮੈਂ ਇਹਦੀ ਗੱਲ ਕਰਾਂ, ਤੇਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ। ਟਾਇਰ ਬਿਲਕੁਲ ਅਗਲੇ ਵੱਡੇ ਪਏ ਹੋਏ ਨੇ, ਪਏ ਵੀ ਪੂਰੇ ਵਾਂਗੂ ਨੇ ਤੇ ਕੰਡੀਸ਼ਨ ਬਿਲਕੁਲ ਨਵੀਂ ਆ, ਠੀਕ ਹੈ ਜੀ। ਤੇ ਵੋਇਸ ਵਗੈਰਾ ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਕੇ ਕਿਵੇਂ ਦੀ ਆ, ਮੰਨ ਲਓ ਸਹੀ ਪ੍ਰੋਪਰ ਆਉਂਦੀ, ਕਈ ਵਾਰੀ ਵੀਡੀਓ 'ਚ ਕੱਟ ਵਗੈਰਾ ਹੋ ਜਾਂਦੀ, ਪਤਾ ਨਹੀਂ ਲੱਗਦਾਗਾ ਬਾਅਦ 'ਚੋਂ। ਤੇ ਇਹਦੇ ਉੱਤੇ ਮਿਊਜ਼ਿਕ ਸਿਸਟਮ, you fibre ਤਿੰਨੇ ਚੀਜ਼ਾਂ ਅਵੇਲੇਬਲ ਨੇ। ਛਪੰਜਾ ਵੀ ਘੋੜਾ ਬੈਂਪਰ ਵੀ ਲੱਗਾ ਹੋਇਆ। ਤੇ ਜਿਹੜੇ ਇਹਦੇ ਟਾਇਰ ਨੇ ਅਗਲੇ, ਇਹ ਨਵੇਂ ਵਾਂਗੂ ਪਏ ਨੇ, ਬਿਲਕੁਲ ਨਵੇਂ ਹੀ ਪਏ ਨੇ। ਤੇ ਮਗਰਲੇ ਜਿਹੜੇ ਅੱਸੀ ਪਰਸੈਂਟ ਟਾਇਰ ਪਏ ਨੇ, ਦੇਖ ਲਓ। ਤੇ ਆਹ ਸਾਈਨ ਕਾਹਦਾ ਬਣਿਆ ਯਾਰ, ਇਹ ਪਹਿਲੀ ਵਾਰੀ ਦੇਖਿਆ ਅੱਜ, ਜਾਂਦੇ ਗੇੜੇ ਦੇਖ ਕੇ ਜਾਂਦੇ ਆ। ਤੇ ਛਪੰਜਾ ਵੀਹ ਇਹ ਹੈਗਾ ਮਾਡਲ ਵਗੈਰਾ ਬਾਈ ਮਾਡਲ, ਨੌ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ। ਇਹ ਕੰਡੀਸ਼ਨ ਤੁਹਾਡੇ ਸਾਹਮਣੇ ਆ। ਹੋਰ ਕੀ ਹਾਲ ਅੰਕਲ ਜੀ?
ਉੱਥੇ ਖੜੇ ਮਹਿੰਦਰਾ ਏਜੰਸੀ ਅੱਗੇ ਉਹ ਟਰੈਕਟਰ ਤੇ ਬਣਾ ਲਿਆ ਕੇ ਮੈਂ ਕਿਹਾ ਤੇ ਵੇਚਣੇ ਆ ਕਿਹੜੇ ਵੇਚਣੇ ਟਰੈਕਟਰ।
ਜਾਨ। ਤੇ ਸੱਤ ਸੌ ਪੰਤਾਲੀ ਤੇਰਾਂ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ, ਸਿੰਪਲ ਸਟੀਅਰਿੰਗ ਤੇ ਪਾਵਰ ਪਲੱਸ ਵਾਲਾ ਮਾਡਲ ਹੈ ਇਹ ਵੀ, ਕੋਈ ਕਿਸੇ ਗੱਲੋਂ ਪਾਵਰ ਪਲੱਸ ਲਿਖਿਆ ਗਿਆ। ਐਗਰੋਮੈਕਸ ਡਿਊਸ ਫਾਰ, ਡਿਊਸ ਫਾਰ ਦੀ ਅੱਗੇ ਮੈਂ ਵੀਡੀਓ ਵੀ ਪਾਈ ਸੀ। ਤੇ ਇੱਕੀ ਮਾਡਲ, ਬਾਈ ਦੀ ਆਰ ਸੀ, ਛੇ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ। ਇਹਦੇ ਵਿੱਚ ਬਹੁਤ ਜ਼ਿਆਦਾ ਫੰਕਸ਼ਨ ਨੇ, ਡੀਜ਼ਲ ਪੰਪ ਇਹਦਾ ਹੋਰ ਤਰੀਕੇ ਦਾ, ਠੀਕ ਹੈ ਜੀ, ਬਹੁਤ ਜ਼ਿਆਦਾ ਵੱਖਰੇ ਫੰਕਸ਼ਨ ਨੇ, ਬਾਹਰਲੇ ਟਰੈਕਟਰ ਵੈਸੇ ਗਿਣੇ ਜਾ ਸਕਦੇ ਨੇ, ਠੀਕ ਹੈ ਜੀ। Double clutch, independent lever, independent lever double clutch ਦੇ ਇਹਦੇ ਬਹੁਤ ਜ਼ਿਆਦਾ, ਮੰਨ ਲਓ ਟੈਕਨੋਲੋਜੀ ਬਹੁਤ ਜ਼ਿਆਦਾ ਅੱਗੇ ਦੀ, ਐਡਵਾਂਸ ਟੈਕਨੋਲੋਜੀ, ਬਾਹਰ ਜਾਂਦੇ ਨੇ ਟਰੈਕਟਰ ਇਹਨਾਂ ਦੇ। ਅੱਸੀ ਐਚ ਪੀ 'ਚ ਇਹਨਾਂ ਦਾ ਕੋਈ ਤੋੜ ਨਹੀਂ ਗਾ, ਠੀਕ ਹੈ ਜੀ। ਤੋੜ ਇਹਨਾਂ ਦਾ ਕਿਸੇ ਟਰੈਕਟਰ ਦਾ ਵੀ ਨਹੀਂ, ਬਸ ਸਪੇਅਰ ਪਾਰਟ ਦੀ ਦਿੱਕਤ ਆਉਂਦੀ, ਜਿਵੇਂ ਕਿ ਕੁਬੋਟਾ ਦੀ ਆ ਰਹੀ ਹੈ। ਉਹੀ ਗੱਲ, ਕੰਪਨੀ ਟਰੈਕਟਰ ਹਰ ਇੱਕ ਬਣਾ ਦਿੰਦੀ ਹੈ, ਪਰ ਸਪੇਅਰ ਪਾਰਟ ਪਹਿਲਾਂ ਮਾਇਨੇ ਰੱਖਦਾ ਅਤੇ ਸਰਵਿਸ ਮਾਇਨੇ ਰੱਖਦੀ ਹੈ। ਨਿਊ ਹੋਲੈਂਡ ਛੱਤੀ ਸੌ ਦੋ ਵਾਲਾ ਬਾਈ ਮਾਡਲ ਅਤੇ ਤੇਈ ਦੀ ਆਰ ਸੀ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਇਨ ਬਿਨ ਪਈ ਆ, ਠੀਕ ਹੈ ਜੀ। ਇਹ ਟਰੈਕਟਰ ਦੇਖੋ, ਲੁੱਕ ਵੇਖੋ ਕਿੱਡੀ ਸੋਹਣੀ ਆ ਰਹੀ ਟਰੈਕਟਰ ਦੀ। ਤੇ ਛੇ ਸੌ ਪੰਜ ਵੀ ਖੜਾ ਬਾਈਆਂ ਕੋਲੇ, ਡੀ ਐਲ ਐਕਸ ਮਾਡਲ, ਇਹ ਹੈਗਾ ਬਾਈ ਮਾਡਲ, ਛੇ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ। ਫਾਰਮ ਟਰੈਕ ਸੱਠ ਵੀ ਖੜਾ, ਇਹ ਹੈਗਾ ਇੱਕੀ ਮਾਡਲ, ਛੇ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ। ਸੋਨਾਲੀਕਾ ਸੱਤ ਸੌ ਪੰਜਾਹ, ਇਹ ਹੈਗਾ ਪਚਵੰਜਾ ਐਚ ਪੀ ਦਾ ਟਰੈਕਟਰ, ਇਹ ਤੇਈ ਮਾਡਲ, ਛੇ ਲੱਖ ਸੱਤਰ ਹਜ਼ਾਰ। ਬਾਕੀ ਪੰਦਰਾਂ ਵੀਹ ਹਜ਼ਾਰ ਤੁਸੀਂ ਡਿਸਕਾਊਂਟ ਮੰਨ ਕੇ ਚੱਲੋ ਸਿੱਧਾ, ਤੇ ਬਾਕੀ ਮੌਕੇ 'ਤੇ ਜਿਹੜਾ ਉਹ ਵੱਖਰਾ ਹੋ ਜਾਏਗਾ, ਠੀਕ ਹੈ ਜੀ। ਤੇ ਦੇਖੋ ਕੰਡੀਸ਼ਨ ਦੇਖੋ, ਬਹੁਤ ਜ਼ਿਆਦਾ ਸਾਫ਼ ਹੈ। ਤੇ ਇੱਕ ਇਹਦੇ ਵਿੱਚ ਨਾ ਖਾਸੀਅਤ ਕਾਫੀ ਹੈ ਟਰੈਕਟਰ ਦੇ ਵਿੱਚ, ਜੇ ਮੈਂ ਖਾਸੀਅਤ ਦੀ ਗੱਲ ਕਰਾਂ, ਇੱਕ ਇਹ ਟਰੈਕਟਰ ਹੈ ਪਾਵਰ ਨਹੀਂ ਲੋਸ ਕਰਦਾ, ਇਹ ਪੰਜਾਹ ਐਚ ਪੀ 'ਚ ਉਣੰਜਾ ਐਚ ਪੀ ਜਿਹੜੀ ਪੀ ਟੀ ਓ ਐਚ ਪੀ ਦਿੰਦਾ, ਉਣੰਜਾ ਉਣੰਜਾ ਐਚ ਪੀ ਇਹ ਪੀ ਟੀ ਓ ਪਾਵਰ ਦਿੰਦਾ, ਹਿਸਾਬ ਲਾ ਲਓ ਪੰਜਾਹ ਐਚ ਪੀ ਦਾ ਟਰੈਕਟਰ ਉਣੰਜਾ H P P T O power. ਤੇ ਬਾਕੀ ਕਈ ਦਿੰਦੇ ਨੇ ਬੱਤੀ ਦੀ ਵੀ ਦਿੰਦੇ, ਬੱਤੀ ਕਿਲੋ ਵਾਟ ਜਿਹਨੂੰ ਕਹਿੰਦੇ ਨੇ, ਉਹੀ ਉਹਨਾਂ ਦੀ ਘੱਟ ਆ ਕੀ ਮੰਨ ਲਓ ਟਰੈਕਟਰਾਂ ਦੀ, ਪਰ ਕੁਛ ਖਾਸੀਅਤ ਹੁੰਦੀਆਂ ਟਰੈਕਟਰ ਦੀਆਂ ਆ ਗਏ। ਤੇ ਇਹਦੀ ਬਸ ਥੋੜ੍ਹੀ ਸ਼ੋਅ ਲੋਕਾਂ ਨੂੰ, ਕਿਸੇ ਨੂੰ ਚੰਗੀ ਵੀ ਲੱਗਦੀ, ਕਿਸੇ ਨੂੰ ਮਾੜੀ ਵੀ ਲੱਗਦੀ ਹੈ। ਵੀਡੀਓ ਨੂੰ ਸ਼ੇਅਰ ਕਰਿਆ, ਧੰਨਵਾਦ।